ਕੀ ਤੁਸੀਂ ਕਦੇ ਅਜਿਹੇ ਪਿੰਡ ਬਾਰੇ ਸੁਣਿਆ ਹੈ ਜਿੱਥੋਂ ਦੇ 15,000 ਲੋਕ ਫੌਜ ਦੇ ਵਿੱਚ ਭਰਤੀ ਹੋਣ? ਜੀ ਹਾਂ, ਇਹ ਪਿੰਡ ਹੈ UP ਦਾ ਇੱਕ ਪਿੰਡ ਹੈ, ਉਸ ਦੇ ਬਾਰੇ ਗੱਲ ਕਰਾਂਗੇ। ਪਰ ਇਹ ਪਿੰਡ 100 ਸਾਲ ਪੁਰਾਣੀ ਇੱਕ ਪਰੰਪਰਾ ਨੂੰ ਨਿਭਾ ਰਿਹਾ ਹੈ, ਜਿੱਥੇ ਜਦੋਂ ਵੀ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਫੌਜ ਵਿੱਚ ਭਰਤੀ ਕਰਵਾਉਣ ਲਈ, ਯਾਨੀ ਕਿ ਫੌਜੀ ਬਣਾਉਣ ਦੇ ਲਈ ਕਸਮ ਖਾਂਦੀ ਹੈ। ਤੇ ਇੱਥੋਂ ਦੇ ਬਹੁਤ ਸਾਰੇ ਲੋਕ ਹੈ ਜੋ ਸਿਪਾਹੀ ਤੋਂ ਲੈ ਕੇ ਬ੍ਰਿਗੇਡੀਅਰ ਤੇ ਕਰਨਲ ਤੱਕ ਦੇ ਅਹੁਦੇ ਤੇ ਤਾਇਨਾਤ ਨੇ। ਇਸੇ ਪਿੰਡ ਬਾਰੇ ਗੱਲ ਕਰਦੇ ਹਾਂ। ਇਹ ਪਿੰਡ ਹੈ UP ਦੇ ਵਿੱਚ ਗਾਜੀਪੁਰ ਤੋਂ 40 ਕਿਲੋਮੀਟਰ ਦੂਰ। ਪਿੰਡ ਦਾ ਨਾਮ ਹੈ Gahmar. ਆਬਾਦੀ ਦੇ ਲਿਹਾਜ਼ ਤੋਂ ਗੱਲ ਕਰੀਏ ਤਾਂ ਏਸ਼ੀਆ ਦਾ ਸਭ ਤੋਂ ਵੱਡਾ ਪਿੰਡ ਹੈ, ਲੇਕਿਨ ਇਸ ਦੀ ਪਹਿਚਾਣ ਇਹ ਨਹੀਂ ਹੈ। ਇਸ ਦੀ ਪਹਿਚਾਣ ਹੈ ਦੇਸ਼ ਭਗਤੀ ਦਾ ਜਨੂੰਨ, ਜਿੱਥੇ ਤਕਰੀਬਨ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਵਿਅਕਤੀ ਸੈਨਾ ਦੇ ਵਿੱਚ ਰਹਿ ਚੁੱਕਿਆ ਹੈ ਜਾਂ ਸੈਨਾ ਦੇ ਵਿੱਚ ਇਸ ਸਮੇਂ ਵੀ ਸੇਵਾ ਨਿਭਾ ਰਿਹਾ ਹੈ। ਪਿੰਡ ਨੇ ਭਾਰਤੀ ਸੈਨਾ ਨੂੰ 15,000 ਤੋਂ ਜ਼ਿਆਦਾ ਸੈਨਿਕ ਦਿੱਤੇ ਨੇ। ਇਹੀ ਕਾਰਨ ਹੈ ਕਿ ਇਸ ਪਿੰਡ ਨੂੰ ਫੌਜੀਆਂ ਵਾਲਾ ਪਿੰਡ ਵੀ ਕਿਹਾ ਜਾਂਦਾ ਹੈ। ਪਿੰਡ ਵੜਦਿਆਂ ਹੀ ਹਰ ਘਰ ਦੇ ਬਾਹਰ ਸੈਨਿਕਾਂ ਦੇ ਨਾਮ ਲਿਖੇ ਮਿਲਣਗੇ। ਘਰ ਦੇ ਵਿੱਚ ਫੌਜੀਆਂ ਦੀਆਂ ਤਸਵੀਰਾਂ, ਵਰਦੀਆਂ ਤੇ ਮੈਡਲ ਅਲਮਾਰੀਆਂ ਦੇ ਵਿੱਚ ਸਜੇ ਮਿਲਣਗੇ। ਇੱਥੋਂ ਦੇ 50 ਤੋਂ ਜ਼ਿਆਦਾ ਲੋਕ ਪਾਕਿਸਤਾਨ ਦੇ ਖਿਲਾਫ 1965 ਦੀ ਜੰਗ ਤੋਂ ਲੈ ਕੇ ਕਾਰਗਿਲ ਦੀ ਜੰਗ ਦੀ ਲੜਾਈ ਲੜ ਚੁੱਕੇ ਆ। ਇਸ ਪਿੰਡ ਦੇ ਵਿੱਚ ਭਾਰਤੀ ਸੈਨਾ ਦੇ ਵਿੱਚ 42 ਲੈਫਟੀਨੈਂਟ ਕਰਨਲ, 23 ਬ੍ਰਿਗੇਡੀਅਰ ਰੈਂਕ ਦੇ ਅਧਿਕਾਰੀ ਰਹਿ ਚੁੱਕੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ 45 ਕਰਨਲ ਰੈਂਕ ਦੇ ਅਧਿਕਾਰੀ ਭਾਰਤੀ ਸੈਨਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਪਿੰਡ 22 ਛੋਟੇ-ਛੋਟੇ ਟੋਲਿਆਂ ਦੇ ਵਿੱਚ ਵੰਡਿਆ ਹੋਇਆ ਹੈ ਤੇ ਹਰ ਟੋਲੇ ਦਾ ਨਾਮ ਕਿਸੇ ਨਾ ਕਿਸੇ ਸੈਨਿਕ ਦੇ ਨਾਮ ਤੇ ਰੱਖਿਆ ਗਿਆ ਹੈ, ਜੋ ਪਿੰਡ ਦੇ ਸੈਨਾ ਦੇ ਇਤਿਹਾਸ ਨੂੰ ਦਰਸਾਉਂਦਾ ਹੈ। ਤੇ ਇਸ ਪਿੰਡ ਦੇ 200 ਤੋਂ ਜ਼ਿਆਦਾ ਬੱਚੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਕਰ ਰਹੇ ਨੇ। ਪਿੰਡ ਦੇ ਕਿਸੇ ਵੀ ਪਰਿਵਾਰ ਨੂੰ ਮਿਲੋ ਤਾਂ ਇੱਕ ਗੱਲ ਬਹੁਤ ਜ਼ਿਆਦਾ ਕਾਮਨ ਹੈ, ਉਹ ਇਹ ਹੈ ਕਿ ਦਾਦਾ ਰਿਟਾਇਰ ਹੋ ਕੇ ਖੇਤੀ ਕਰ ਰਿਹਾ ਤੇ ਉਸ ਦਾ ਬੇਟਾ ਜਾਂ ਪੋਤਰਾ ਬਾਰਡਰ ਤੇ ਡਿਊਟੀ ਕਰ ਰਿਹਾ। Gahmar ਪਿੰਡ ਦੇ ਲੋਕ 1914 ਤੋਂ ਲੈ ਕੇ 1919 ਦੇ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਵੀ ਸ਼ਾਮਿਲ ਸਨ ਤੇ ਉਸ ਸਮੇਂ ਅੰਗਰੇਜ਼ਾਂ ਦੇ ਖਿਲਾਫ 228 ਲੋਕਾਂ ਨੇ ਜੰਗ ਲੜੀ ਸੀ ਤੇ 21 ਸੈਨਿਕ ਉਸ ਸਮੇਂ ਸ਼ਹੀਦ ਹੋ ਗਏ ਸੀ। ਇਸ ਤੋਂ ਬਾਅਦ 1965 ਤੇ 1971 ਦੇ ਵਿਚਕਾਰ ਭਾਰਤ ਪਾਕਿਸਤਾਨ ਜੰਗ ਤੇ ਕਾਰਗਿਲ ਯੁੱਧ ਦੇ ਵਿੱਚ ਵੀ ਇੱਥੋਂ ਦੇ ਫੌਜੀਆਂ ਨੇ ਆਪਣੀ ਬਹਾਦਰੀ ਦਾ ਲੋਹਾ ਮਨਵਾਇਆ। ਇਹਨਾਂ ਸੈਨਿਕਾਂ ਦੀ ਯਾਦ ਦੇ ਵਿੱਚ ਪਿੰਡ ਦੇ ਵਿਚਕਾਰ ਇੱਕ ਅਸ਼ੋਕ ਚੱਕਰ ਸਤੰਭ ਬਣਾਇਆ ਗਿਆ ਤੇ ਇਸ ਦੇ ਉੱਪਰ ਪਿੰਡ ਦੇ ਸੈਨਿਕਾਂ ਦੇ ਨਾਮ ਲਿਖੇ ਗਏ ਨੇ। Gahmar ਪਿੰਡ ਕਿਸੇ ਮਾਡਰਨ ਸਿਟੀ ਤੋਂ ਘੱਟ ਨਹੀਂ ਹੈ। ਇੱਥੇ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ, ਜਿਵੇਂ ਕਿ telephone exchange, degree college, ਹੈਲਥ ਸੈਂਟਰ ਤੋਂ ਲੈ ਕੇ ਖੁਦ ਦਾ ਰੇਲਵੇ ਸਟੇਸ਼ਨ ਵੀ ਹੈ, ਜਿੱਥੇ ਬਿਹਾਰ, ਬੰਗਾਲ ਤੇ UP ਲਈ 20 ਟ੍ਰੇਨਾਂ ਰੋਜ਼ਾਨਾ ਜਾਂਦੀਆਂ ਨੇ। ਇਸ ਤੋਂ ਇਲਾਵਾ ਬੱਚਿਆਂ ਨੂੰ ਸੈਨਿਕ ਸਕੂਲ ਦੇ ਵਿੱਚ ਐਡਮਿਸ਼ਨ ਦੀ ਤਿਆਰੀ ਦੇ ਲਈ ਰਾਫੇਲ ਅਕੈਡਮੀ ਨਾਮ ਦੀ ਸੰਸਥਾ ਵੀ ਹੈ, ਜਿਸ ਨੂੰ ਰਿਟਾਇਰਡ ਫੌਜੀਆਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਤੇ ਇਸ ਪਿੰਡ ਦੀ ਦਿਲਚਸਪ ਗੱਲ ਇਹ ਵੀ ਹੈ ਕਿ 1965 ਦੇ ਯੁੱਧ ਤੋਂ ਬਾਅਦ ਇਸ ਪਿੰਡ ਦਾ ਕੋਈ ਵੀ ਸੈਨਿਕ ਸ਼ਹੀਦ ਨਹੀਂ ਹੋਇਆ ਤੇ ਅੱਜ ਵੀ ਇਸ ਪਿੰਡ ਦੇ ਹਰ ਬੱਚੇ ਦੇ ਵਿੱਚ ਆਰਮੀ 'ਚ ਭਰਤੀ ਹੋਣ ਦਾ ਜਨੂੰਨ ਹੈ। ਇਹੀ ਕਾਰਨ ਹੈ ਕਿ ਇਸ ਨੂੰ ਫੌਜੀਆਂ ਵਾਲਾ ਪਿੰਡ ਕਿਹਾ ਜਾਂਦਾ ਹੈ।